ਅੱਜ ਰਾਮ ਮੰਦਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਰਾਮਨੌਮੀ ਸ਼ਰਧਾ ਪੂਰਵਕ ਮਨਾਈ ਗਈ। ਸਭ ਤੋਂ ਪਹਿਲਾਂ ਸ਼੍ਰੀ ਰਾਮਚੰਦਰ ਜਨਮ ਮਾਨਸ ਦੇ ਭੋਗ ਪਾਏ ਗਏ। ਉਪਰੰਤ ਭਗਤਾਂ ਵੱਲੋਂ ਰਾਮ bhajan ਬੰਦਗੀ ਕੀਤੀ ਗਈ। ਉਪਰੰਤ ਸੇਵਾਦਾਰਾਂ ਵੱਲੋਂ ਸੰਗਤਾਂ ਨੂੰ ਬੜੇ ਪਿਆਰ ਨਾਲ ਲੰਗਰ ਛਕਾਇਆ ਗਿਆ। ਬਾਅਦ ਦੁਪਹਿਰ ਸ਼ੋਭਾ ਯਾਤਰਾ ਦਾ ਅਯੋਜਨ ਕੀਤਾ ਗਿਆ ਹੈ, ਜਿਸ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਵਦੀਪ ਸਿੰਘ ਪੰਨੂ, ਆਪਣੇ ਐਮਸੀ ਗੁਰਪ੍ਰੀਤ ਸਿੰਘ ਸੈਣੀ, ਐਮਸੀ ਗੁਰਮੁੱਖ ਸਿੰਘ, ਐਮਸੀ ਰਤਨ ਸਿੰਘ, ਐਮਸੀ ਤਰਸੇਮ ਸਿੰਘ ਨਾਲ ਮੰਦਰ ਪਹੁੰਚੇ ਅਤੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਰਾਮ ਨੌਮੀ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਇਸ ਮੌਕੇ ਪੰਡਿਤ ਸ਼ਿਵ ਪ੍ਰਕਾਸ਼ ਮਿਸ਼ਰਾ, ਬਲਜੀਤ ਸਿੰਘ ਪੰਨੂ, ਮੰਗਤ ਰਾਮ ਨੰਦਾ, ਰਜਨੀਸ਼ ਕੁਮਾਰ ਪੱਪੂ, ਆਸ਼ੂ ਵਰਮਾ, ਅੰਕਿਤ ਥਾਪਰ, ਮੋਹਿਤ ਰੋਹਿਤ, ਮਾਨਵ ਵਿਨੇ ਲੁੰਬਾ, ਹੈਪੀ ਸ਼ਰਮਾ, ਕਾਕੂ ਸਲਹੋਤਰਾ, ਗੁਰਿੰਦਰ ਸਿੰਘ ਸੋਨੂ, ਦੀਪੂ ਵਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਪਹਿਲਾਂ ਮੈਂ ਅੱਜ ਰਾਮਨੌਮੀ ਦੇ ਤਿਉਹਾਰ ਦੇ ਉੱਤੇ ਰਾਮਨੌਮੀ ਦੀਆਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਅੱਜ ਖੁਸ਼ੀਆਂ ਭਰਿਆ ਸ਼- ਦਿਨ ਆ ਔਰ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਿਹੜੀ ਅੱਜ ਰਾਮ ਮੰਦਿਰ ਤੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਸ਼ਹਿਰ ਵਾਸੀ ਵੱਧ ਤੋਂ ਵੱਧ ਯੋਗਦਾਨ ਪਾਉਣ, ਸ਼ਹਿਰ ਵਾਸੀ ਹੁੰਮ ਹੁਮਾ ਕੇ ਇਸ ਯਾਤਰਾ ਚ ਆਉਣ ਔਰ ਤਾਂ ਕਿ ਜਿਹੜਾ ਅੱਜ ਦੁਬਾਰਾ ਫਿਰ ਰਾਮਨੌਮੀ ਦੇ ਤਿਉਹਾਰ ਦੇ ਉੱਤੇ ਮੈਂ ਅੱਜ ਲੱਖ ਲੱਖ ਮੁਬਾਰਕਬਾਦ ਦਿੰਦਾ।
बोल सियावर रामचंद्र भगवान की जय। आज सतारह अप्रैल को श्री हरगोबिंदपुर के श्री राम मंदिर दरबार में कल सोलह तारीख को श्री रामचरित मानस का पाठ प्रारंभ हुआ और आज सुबह प्रभात फेरी निकाली गई। भगवान श्री रामचरित मानस के पाठ का भोग डाला गया। उसके उपरांत लंगर प्रसाद का प्रबंध, उसके उपरांत में पाँच बजे शहर में पालकी निकाली जाएगी, शोभा यात्रा। और इस अवसर पर शहर के सभी सनातन प्रेमियों को भगवान श्री रामचंद्र के जन्म उत्सव के उपलक्ष्य में लाख लाख बधाई। परमपिता परमात्मा सबके परिवार में सुख शांति प्रदान करें, रक्षा नाम कल्याण करें। बोल सियावर रामचंद्र भगवान की।